ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਹਰਜੀਤ ਸਿੰਘ ਗਰੇਵਾਲ ਜੋ ਕਿ ਭਾਜਪਾ ਦੇ ਲੀਡਰ ਨੇ, ਅੱਜ ਉਹਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਰਿਵਾਰ ਕਰਕੇ ਪਾਰਟੀ ਦਾ ਕੀ ਹਾਲ ਕਰਤਾ ਤੁਸੀਂ ਦੇਖ ਸਕਦੇ ਹੋ। ਤੇ ਜਿਹਦੇ ਚੱਲਦੇ ਸਾਡੀ ਵਿਰਸਾ ਸਿੰਘ ਵਲਟੋਹਾ ਨਾਲ ਗੱਲਬਾਤ ਹੋਈ ਹੈ। ਵਲਟੋਹਾ ਸਾਹਿਬ ਨੇ ਵੀ ਕਈ ਗੱਲਾਂ ਸੁਣਾਈਆਂ ਨੇ, ਪਰ ਉਸ ਤੋਂ ਪਹਿਲਾਂ ਤੁਸੀਂ ਹਰਜੀਤ ਸਿੰਘ ਗਰੇਵਾਲ ਸਾਹਿਬ ਦਾ ਉਹ ਬਿਆਨ ਸੁਣੋ।
ਮੇਰਾ ਖਿਆਲ ਆ ਭਾਰਤੀ ਜਨਤਾ ਪਾਰਟੀ ਜਿੰਨਾ ਗੁਰੂ ਨਾਨਕ ਦੇਵ ਦੀ ਵਿਚਾਰਾਂ ਨੂੰ ਮੰਨਦੀ ਆ, ਉਹਨਾਂ ਦੂਸਰੀਆਂ ਪਾਰਟੀਆਂ 'ਚ ਤਾਂ ਮੈਨੂੰ ਲੱਗਦਾ ਨਹੀਂ ਹੈ। ਜੇ ਪੰਜਾਬੀਆਂ ਦੀ ਕੋਈ ਗੱਲ ਆਉਂਦੀ ਆ ਜਾਂ ਖਾਲਸਾ ਦੀ ਕੋਈ ਗੱਲ ਆਉਂਦੀ ਆ, ਉਸ ਦੇ ਲਈ ਨਹੀਂ ਖੜ੍ਹਦੇ, ਉਹਨੂੰ ਆਪਣੇ ਸਿਆਸੀ ਹਿੱਤਾਂ ਲਈ ਜੋੜਦੇ ਆ। ਤੇ ਆ ਹੁਣ ਸੁਖਬੀਰ ਬਾਦਲ ਕੀ ਅਕਾਲੀ ਦਲ ਦਾ ਹਾਲ ਕਰਤਾ? ਪੰਥ ਦੀ ਨੁਮਾਇੰਦਾ ਜਮਾਤ ਸੀ, ਕੀ ਇਹ ਕਰਨਾ ਸੀ? ਜਿੰਨਾ ਨੁਕਸਾਨ ਪੰਜਾਬ ਦਾ, ਪੰਜਾਬੀਆਂ ਦਾ ਆਪਣੇ ਪਰਿਵਾਰ ਨੂੰ ਬਚਾਉਣ ਦੇ ਚੱਕਰ 'ਚ ਸੁਖਬੀਰ ਸਿੰਘ ਬਾਦਲ ਨੇ ਕੀਤਾ, ਉਹ ਕਿਸੇ ਨੇ ਨਹੀਂ ਕੀਤਾ। ਔਰ ਇਹ ਬੜੀ ਮੰਦਭਾਗੀ ਗੱਲ ਆ। ਪੰਜਾਬ ਦੇ ਲੋਕ ਬਹੁਤ ਸੂਝਵਾਨ ਹੁੰਦੇ ਆ, ਪਰ ਇਹ ਜਿਹੜਾ ਅੰਮ੍ਰਿਤਪਾਲ ਦਾ ਔਰ ਸਰਬਜੀਤ ਦਾ ਜਿੱਤਣਾ ਸੀ, ਇਹ ਡਿਊ ਟੂ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀਆਂ ਗਲਤੀਆਂ ਤੇ ਉਹਨਾਂ ਦੀਆਂ ਕਮੀਆਂ, ਉਹਨਾਂ ਦੀ ਆਪਣੀ ਜਿਹੜੀ ਸਮਰਪਣ ਹੁੰਦਾ ਨਾ ਕੌਮ ਦੇ ਲਈ, ਧਰਮ ਦੇ ਲਈ, ਉਹ ਨਹੀਂ ਹੈ। ਪਹਿਲਾਂ ਇਹ ਹੁੰਦਾ ਸੀ ਅਕਾਲੀ ਦਲ 'ਚ, ਹੁਣ ਨਹੀਂ ਹੈ। ਇਸੇ ਲਈ ਮੈਂ ਸਮਝਦਾ ਇਹ ਬਹੁਤ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਹੈ। ਮੈਂ ਅੱਜ ਵੀ ਇੱਥੇ ਬੈਠ ਕੇ ਕਹਿਣਾ ਕਿ ਅਕਾਲੀ ਦਲ ਦਾ ਇਸ ਤਰ੍ਹਾਂ ਖਤਮ ਹੋਣਾ, ਨਿਘਾਰ ਦੀ ਤਰਫ ਜਾਣਾ ਇੱਕ ਬੜੀ ਮੰਦਭਾਗੀ ਗੱਲ ਹੈ। ਇਹ ਸੋਚ ਠੀਕ ਨਹੀਂ ਹੈ। ਤੇ ਜਿਹੜੇ ਪੰਜਾਬ ਨੂੰ ਸਮਝਦੇ ਆ ਉਹ ਸਾਰੇ ਹੀ ਇਹ ਗੱਲ ਕਹਿਣਗੇ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਤੇ ਮੈਂ ਹੁਣ ਇਹਦੇ ਬਹੁਤ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਮੈਂ ਤਾਂ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਤੇ ਮੈਂ ਉਹਨਾਂ ਦੀ ਗੱਲ ਕਰਨ ਲੱਗ ਜਾਈਏ। ਹਾਂ, ਸੁਖਬੀਰ ਬਾਦਲ ਜਾ ਕੇ ਕਹਿ ਦੇਵੇ ਕਿ ਸਾਡੀ ਵੀ ਪਾਰਟੀ ਚਲਾ ਦਿਓ, ਚਲਾ ਦਿਆਂਗੇ, ਵਧੀਆ ਚੱਲੂ।
ਸੋ ਇਸ ਮਾਮਲੇ ਨੂੰ ਲੈ ਕੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਰਸਾ ਸਿੰਘ ਵਲਟੋਹਾ ਨਾਲ ਗੱਲਬਾਤ ਹੋਈ ਹੈ। ਵਲਟੋਹਾ ਸਾਹਿਬ ਦਾ ਕਹਿਣਾ ਹੈ ਜਿੰਨੇ ਵੀ ਵਿਰੋਧੀ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਦੇ ਨੇ ਤੇ ਸਾਨੂੰ ਸਲਾਹ ਦਿੰਦੇ ਨੇ, ਸਾਨੂੰ ਸਲਾਹ ਨਾ ਦਿਓ, ਆਪਣੀ ਸਲਾਹ ਆਪਣੇ ਕੋਲੇ ਰੱਖੋ।
ਸੋ ਵਲਟੋਹਾ ਸਾਹਿਬ, ਅੱਜ ਹਰਜੀਤ ਸਿੰਘ ਗਰੇਵਾਲ ਜੋ ਕਿ ਭਾਜਪਾ ਦੇ ਲੀਡਰ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਪੰਜਾਬ ਦੇ ਭਾਜਪਾ ਦੀ ਮਜ਼ਬੂਤੀ ਨੂੰ ਲੈ ਕੇ, ਤੇ ਲਗਾਤਾਰ ਉਹ ਸਰਦਾਰ ਸੁਖਬੀਰ ਬਾਦਲ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ। ਕਹਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਪਰਿਵਾਰ ਬਚਾਉਣ ਵਾਸਤੇ ਅੱਜ ਪਾਰਟੀ ਦਾ ਕੀ ਹਾਲ ਕਰਤਾ। ਤੇ ਦੂਜਾ ਉਹ ਕਹਿੰਦੇ ਨੇ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਲੀਡਰਾਂ ਨਾਲ ਗੱਲ ਕਰਦੇ ਨੇ ਤਾਂ ਅਸੀਂ ਪੰਜਾਬ 'ਚ ਉਹਨਾਂ ਦੀ ਪਾਰਟੀ ਵਧੀਆ ਚਲਾ ਲਾਂਗੇ ਜੀ।
ਦੇਖੋ, ਸਾਡੀ ਤੇ ਇੱਕ ਬੇਨਤੀ ਹੈ ਵੀ ਗਰੇਵਾਲ ਸਾਹਿਬ ਆਪਣੀ ਸਲਾਹ ਆਪਣੇ ਕੋਲੇ ਹੀ ਰੱਖਣ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਨੂੰ ਪਰਨਾਇਆ ਹੋਇਆ, ਇੱਕ ਸਿਧਾਂਤ ਨੂੰ ਪਰਨਾਇਆ ਹੋਇਆ ਔਰ
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਜਿਹੜਾ ਆ ਉਹ ਆਪਣੇ ਆਪ ਤੇ ਆਪਣੇ ਕੰਮ ਤੇ ਮਾਣ ਹੈ। ਔਰ ਜਿਸ ਤੱਕ ਉਹਨਾਂ ਸੁਖਬੀਰ ਸਿੰਘ ਬਾਦਲ ਤੇ ਸਵਾਲ ਉਠਾਇਆ ਹੈ, ਕਿਉਂਕਿ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਜਾਂ ਜਿੰਨੇ ਵੀ ਵਿਰੋਧੀ ਗਰੁੱਪ ਨੇ, ਉਹਨਾਂ ਦਾ ਸਮੁੱਚੇ ਰੂਪ 'ਚ ਜੇ ਕੋਈ ਟਾਰਗੇਟ ਕਰਦਾ ਤਾਂ ਸੁਖਬੀਰ ਸਿੰਘ ਬਾਦਲ ਨਹੀਂ ਕਰਦਾ
ਜੀ।
ਇਹ ਕਿੰਨੇ ਕੁ ਅਕਾਲੀ ਦਲ ਦੇ ਹਿਤੈਸ਼ੀ ਨੇ, ਹਾਂਜੀ ਉਹ ਕਿਸੇ ਨੂੰ ਓਹਲਾ ਨਹੀਂ।
ਜੀ,
ਇਸ ਕਰਕੇ ਸਾਡੀ ਇਹੀ ਬੇਨਤੀ ਉਹਨਾਂ ਨੂੰ ਕਿ ਤੁਸੀਂ ਆਪਣੀ ਸਲਾਹ ਆਪਣੇ ਕੋਲੇ ਰੱਖੋ, ਤੁਹਾਡੇ ਨਾਲ ਚੱਲ ਕੇ ਠੀਕ ਹੈ ਜੀ, ਵਾਜਪਾਈ ਸਾਹਿਬ ਵਰਗੀ ਸ਼ਖਸੀਅਤ, ਸੁਸ਼ਮਾ ਸਵਰਾਜ ਵਰਗੀ, ਜੇਤਲੀ ਸਾਹਿਬ ਵਰਗੀ ਉਹ ਸ਼ਖਸੀਅਤਾਂ ਸੀਗੀਆਂ, ਜਾਂ ਜਦੋਂ ਰਾਜਨਾਥ ਸਿੰਘ ਵਰਗਿਆਂ ਕੋਲੇ ਪਾਰਟੀ ਦੀ ਵਾਗਡੋਰ ਸੀ ਉਸ ਸਮੇਂ ਅਕਾਲੀ ਦਲ ਨੂੰ ਮਾਣ ਸਨਮਾਨ ਵੀ ਮਿਲਦਾ ਰਿਹਾ।
ਜੀ,
ਔਰ ਜੋ ਜਲਾਲਤ 2014 ਤੋਂ ਲੈ ਕੇ ਤੇ ਜਦ ਤੱਕ ਗੱਠਜੋੜ ਛੱਡਿਆ ਹੈ ਤੇ ਜੋ ਅਕਾਲੀ ਦਲ ਨੂੰ ਭੁਗਤਣੀ ਪਈ ਅਸੀਂ ਚੁਬਾਰੇ ਚੜ੍ਹ ਕੇ ਰੌਲਾ ਨਹੀਂ ਪਾਉਂਦੇ ਰਹੇ।
ਜੀ,
ਹਾਂਜੀ, ਅੱਜ ਉਹਦਾ ਹੀ ਨਤੀਜਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਇਹਨਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਜਿਹੜੀਆਂ ਨੇ 2022 ਦੇ ਵਿੱਚ, 2024 ਦੇ ਵਿੱਚ ਕੀਤੀਆਂ, ਸਾਡੇ ਸਾਹਮਣੇ ਹੈ ਕਿ ਅਮਿਤ ਸ਼ਾਹ ਨੇ ਕਿਹਾ ਦਿੱਤਾ ਸੀ ਬਿਆਨ ਜੀ ਕਿ ਸਾਡਾ ਥੋੜੇ ਦਿਨਾਂ 'ਚ ਸਮਝੌਤਾ ਹੋ ਰਿਹਾ ਹੈ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਆਵਾਜ਼ ਮਾਰਨੀ ਹੈ ਤਾਂ ਸਮਝੌਤਾ ਹੋ ਜਾਣਾ, ਪਰ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਦਾ ਇਹਨਾਂ ਪ੍ਰਤੀ ਤਜਰਬਾ ਹੋ ਚੁੱਕਾ ਸੀਗਾ ਔਰ ਜਿਸ ਤਰ੍ਹਾਂ ਦਾ ਵਿਵਹਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਜਾਂ ਕੇਂਦਰੀ ਲੀਡਰਸ਼ਿਪ ਔਰ ਅਮਿਤ ਸ਼ਾਹ ਕਰਦੇ ਰਹੇ ਨੇ, ਹਾਂਜੀ, ਔਰ ਖਾਸ ਕਰਕੇ ਜਿਸ ਤਰ੍ਹਾਂ ਦੀ ਸੋਚ ਰੱਖਦੇ ਨੇ, ਖਾਸ ਕਰਕੇ ਬੰਦੀ ਸਿੱਖਾਂ ਨੂੰ ਲੈ ਕੇ ਜਾਂ ਕਿਸਾਨੀ ਨੂੰ ਲੈ ਕੇ ਜਾਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਉਸ ਸੋਚ ਦੇ ਨਾਲ ਤੇ ਕਿਸੇ ਵੀ ਅਕਾਲੀ ਦਲ ਸਾਂਝ ਨਹੀਂ ਪਾ ਸਕਦਾ।
ਜੀ।
ਤੇ ਬਾਕੀ ਗਰੇਵਾਲ ਸਾਹਿਬ, ਹਾਂਜੀ, ਉਹ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਤੇ ਵੱਖ-ਵੱਖ ਪਾਰਟੀਆਂ ਦੇ ਜਿੰਨੇ ਵੀ ਆਗੂ ਨੇ ਉਹ ਨਵੇਂ ਤੋਂ ਨਵਾਂ ਸੁਝਾਅ ਦਿੰਦੇ। ਸਾਡੇ ਤੇ ਹੱਥ ਬੰਨ੍ਹ ਕੇ ਬੇਨਤੀ, ਤੁਸੀਂ ਆਪਣੇ ਸੁਝਾਅ ਦੇ ਕੋਲ ਰੱਖੋ।
ਸੋ ਜਿੱਦਾਂ ਕਿ ਤੁਸੀਂ ਵਲਟੋਹਾ ਸਾਹਿਬ ਨੂੰ ਸੁਣਿਆ ਹੈ, ਵਲਟੋਹਾ ਸਾਹਿਬ ਨੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ 2014 ਤੋਂ ਲੈ ਕੇ ਜਦੋਂ ਤੱਕ ਸਾਡਾ ਗੱਠਜੋੜ ਰਿਹਾ ਤੇ ਉਸ ਤੋਂ ਬਾਅਦ ਸਾਨੂੰ ਕੀ ਭੁਗਤਣਾ ਪਿਆ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।